ਨਾਕਾਮੀ ਇਹ ਆ ਕਿ ਦਰਿਆਵਾਂ ਦੇ ਬੰਨ੍ਹ, ਇਹਦੇ ਲਈ ਪੈਸਾ ਫੰਡ ਰੱਖੇ ਜਾਂਦੇ ਆ। ਇਹ ਮੇਰੇ ਲਾਗੇ ਸਰਦਾਰ ਸਾਹਿਬ ਖਲੋਤੇ, ਇਹਨਾਂ ਨੂੰ ਜ਼ਿਆਦਾ ਪਤਾ। ਜਿਹੜੀਆਂ ਰੋਹੀਆਂ ਹੁੰਦੀਆਂ, ਉਹਦੀ ਸਫਾਈ ਦੇ ਨਦੀਆਂ ਨਾਲੇ ਛੋਟੇ ਪ੍ਰੋਪਰ ਉਹਦਾ ਪਹਿਲਾਂ ਹੁੰਦਾ ਵੀ ਰਿਹਾ ਪਹਿਲੀਆਂ ਸਰਕਾਰਾਂ ਦੇ ਵਿੱਚ, ਪਰ ਐਤਕੀ ਇਦਾਂ ਦਾ ਕੁਝ ਹੋਇਆ ਹੀ ਨਹੀਂ। ਤੋ ਜਦੋਂ ਨਹੀਂ ਹੋਇਆ ਤੇ ਜਦੋਂ ਪਾਣੀ ਵੇਖੋ, ਪਾਣੀ ਵੈਸੇ ਤੇ ਡੈਮਾਂ ਤੋਂ ਆਇਆ, ਇਹ ਜਾਂਚ ਦਾ ਵਿਸ਼ਾ ਇਹ ਵੀ ਹੈਗਾ। ਉਹਦੇ ਨਾਲ ਪੰਜਾਬ ਬਹੁਤ ਡੁੱਬਿਆ ਵਾ, ਪਰ ਸਰਕਾਰਾਂ ਇਹਦੇ 'ਚ ਫੇਲ ਆ। ਮੈਂ ਕਈ ਥਾਵਾਂ ਤੇ ਖੁਦ ਗਿਆ ਵਾਂ, ਆਪ ਮੁਹਾਰੇ ਸਾਡੀਆਂ ਜਥੇਬੰਦੀਆਂ ਜਾ ਰਹੀਆਂ, ਨੌਜਵਾਨ ਜਾ ਰਹੇ ਆ, ਪਰ ਇਹ ਤੇ ਬੇੜੀਆਂ ਦਾ ਪ੍ਰਬੰਧ ਨਹੀਂ ਕਰ ਸਕੇ ਨੀਵੇਂ ਪਿੰਡਾਂ ਦੇ ਵਿੱਚ, ਉਹ ਤਾਂ ਜਾ ਹੀ ਨਹੀਂ ਸਕਦੇ ਤੁਸੀਂ। ਤੋ ਸਰਕਾਰਾਂ ਨੂੰ ਲੋਕਾਂ ਦੀ ਜਾਨ ਮਾਲ ਦੀ ਹਿਫਾਜ਼ਤ ਕਰਨੀ ਹੁੰਦੀ, ਉਧਰ ਧਿਆਨ ਦੇਣਾ ਚਾਹੀਦਾ। ਅੱਗੇ ਤੋਂ ਇਹੋ ਜਿਹਾ ਨਾ ਹੋਵੇ, ਅੱਗੋਂ ਦੇਖ ਕੇ ਚੇਤੀਏ ਤਾਂ ਕਾਇਤ ਮਿਲੈ ਸਜਾਏ। ਗੁਰੂ ਨੇ ਐਵੇਂ ਨਹੀਂ ਕਿਹਾ ਵੀ ਪਹਿਲਾਂ ਹੀ ਉਪਰਾਲੇ ਕਰੋ, ਤੋ ਅੱਗੇ ਤੋਂ ਇਦਾਂ ਨਹੀਂ ਹੋਣਾ ਚਾਹੀਦਾ। ਬਾਕੀ ਦੇਖੋ, ਜੋ ਕੁਝ ਵੀ ਆ ਠੀਕ ਨਹੀਂ ਹੋਇਆ, ਪੰਜਾਬ ਦਾ ਇਹਦੇ ਵਿੱਚ ਵੱਡਾ ਜਿਹੜਾ ਨੁਕਸਾਨ ਹੀ ਉਹ ਅੱਜ ਹੋਇਆ ਵਾ, ਇਹਦੀ ਭਰਪਾਈ ਛੇਤੀ ਨਹੀਂ ਹੋਣੀ। ਪਰ ਮੈਂ ਬੜਾ ਧੰਨਵਾਦੀ ਹਾਂ ਪੰਜਾਬ ਦੀ ਜਵਾਨੀ, ਪੰਜਾਬੀਆਂ ਦਾ, ਤੇ ਹੋਰ ਵੀ ਜਿਹੜੇ ਲੋਕ ਸਾਡੇ ਆਏ, ਧਰਮਾਂ ਤੋਂ ਉੱਪਰ ਉੱਠ ਕੇ ਹਰ ਇੱਕ ਨੇ ਇੱਕ ਦੂਜੇ ਦੀ ਮਦਦ ਕੀਤੀ ਆ। ਉਹਨੇ ਇੱਕ ਸਕੂਨ ਦਿੱਤਾ ਵਾ ਵੀ ਦੇਖੋ, ਮੁਸ਼ਕਲ ਦੀ ਘੜੀ 'ਚ ਅਸੀਂ ਇੱਕ ਦੂਜੇ ਦੇ ਨਾਲ ਆ ਤੇ ਨਾਲ ਹੀ ਰਵਾਂਗੇ।